ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਪੰਜਾਬ ਦੀ ਮਾਨ ਸਰਕਾਰ ਦਾ ਰੰਗਲੇ ਪੰਜਾਬ ਦੀ ਗੱਲ ਕੀਤੀ, ਤੰਦਰੁਸਤ ਪੰਜਾਬ ਦੀ ਗੱਲ ਕੀਤੀ ਤੇ ਲਗਾਤਾਰ ਪੰਜਾਬ ਦੀਆਂ ਖਿਡਾਰੀ
ਪੰਜਾਬ 'ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ।
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं 2.75 करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ ਪੰਜਾਬ ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ 1100 ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ 1165 ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ 270 ਵਾਹਨ ਬਰਾਮਦ ਕੀਤੇ ਨੇ। ਪੰਜਾਬ ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ, ਉਹ ਕਰ ਦਿਖਾਇਆ। ਪੰਜਾਬ 'ਚੋਂ ਹੋ ਰਿਹਾ ਹੈ ਅਪਰਾਧ ਦਾ ਸਫਾਇਆ।
ਨੂੰ ਹੋਰ ਜ਼ਿਆਦਾ ਪ੍ਰੋਤਸਾਹਿਤ ਕਰਨ ਵਾਸਤੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਗੇਮਾਂ ਦੀ ਸ਼ੁਰੂਆਤ ਕੀਤੀ ਸੀ। ਖੇਡਾਂ ਵਤਨ ਪੰਜਾਬ ਦਾ ਸੀਜ਼ਨ 1 ਬੜਾ ਕਾਮਯਾਬ ਰਿਹਾ। ਉਸ ਤੋਂ ਬਾਅਦ ਸੀਜ਼ਨ 2, 3 ਸੀਜ਼ਨ ਚੱਲ ਰਿਹਾ ਇਸ ਟਾਈਮ ਖੇਡਾਂ ਵਤਨ ਪੰਜਾਬ ਦੀ। ਔਰ ਖਾਸ ਕਰਕੇ ਪੰਜਾਬ ਦੀ ਇਸ ਵਾਰ ਪੰਜਾਬ ਦੀ ਹਿਸਟਰੀ 'ਚ ਪਹਿਲੀ ਵਾਰੀ ਹੈ ਇਤਿਹਾਸ ਦੇ ਵਿੱਚ ਜਿਹੜੇ ਉਹ ਪੰਜਾਬ ਵੱਲੋਂ, ਯਾਨੀ ਕਿ ਪੰਜਾਬ ਸਰਕਾਰ ਤੇ ਪੰਜਾਬ ਸਪੋਰਟਸ ਵੱਲੋਂ ਇੱਕ ਪੈਰਾ ਗੇਮ ਦਾ ਆਯੋਜਨ ਕੀਤਾ ਗਿਆ। ਤਾਂ ਇੱਕ ਬਹੁਤ ਵੱਡਾ ਉਪਰਾਲਾ ਪੰਜਾਬ ਸਰਕਾਰ ਦਾ, ਖਾਸ ਕਰਕੇ ਉਹਨਾਂ ਖਿਡਾਰੀਆਂ ਵਾਸਤੇ ਜਿਹੜੇ ਆਪਣੇ ਸਰੀਰ ਤੋਂ ਕਿਸੇ ਵੀ ਅੰਗ ਤੋਂ ਲਾਚਾਰ ਸੀ, ਲੇਕਿਨ ਗੇਮਾਂ ਖਿਡਾਰੀ ਵਧੀਆ ਸੀ, ਗੇਮਾਂ 'ਚ ਪਾਰਟੀਸਪੇਟ ਕਰਦੇ ਸੀ, ਲੇਕਿਨ ਕਿਤੇ ਕਿਤੇ ਆ ਕੇ ਆਪਣੇ ਸਾਈਡਾਂ ਦੇ ਯਾਨੀ ਘਰਾਂ 'ਚ ਰਹਿ ਕੇ ਦੁੱਬ ਕੇ ਬੈਠੇ ਸੀ। ਲੇਕਿਨ ਪੰਜਾਬ ਦੀ ਮਾਨ ਸਰਕਾਰ ਨੇ ਉਹਨਾਂ ਖਿਡਾਰੀਆਂ ਦਾ ਮਨੋਬਲ ਵਧਾਉਣ ਵਾਸਤੇ ਪੰਜਾਬ ਦੀ ਇਹ ਖੇਡਾਂ ਵਤਨ ਪੰਜਾਬ ਦੇ ਇਸ ਵਾਰ ਪੈਰਾ ਗੇਮ ਦਾ ਆਯੋਜਨ ਕੀਤਾ। ਤਾਂ ਕਿਤੇ ਕਿਤੇ ਆ ਕੇ ਇਸ ਵਾਰ ਜਿੱਥੇ ਦੂਸਰੇ ਖਿਡਾਰੀਆਂ ਦਾ ਉਹਨਾਂ ਦਾ ਮਨੋਬਲ ਵੱਧ ਰਿਹਾ, ਇੱਥੇ ਨਾਲ ਹੀ ਪੈਰਾ ਗੇਮ ਦੇ ਖਿਡਾਰੀਆਂ ਵਾਲੇ, ਖਾਸ ਕਰਕੇ ਐਥਲੀਟ ਦੇ ਖਿਡਾਰੀਆਂ ਦਾ ਕਾਫੀ ਮਨੋਬਲ ਉੱਚਾ ਹੋ ਰਿਹਾ। ਤਾਂ ਕਿਤੇ ਕਿਤੇ ਆ ਕੇ ਖਿਡਾਰੀ ਵੀ ਪੰਜਾਬ ਸਰਕਾਰ ਦਾ ਧੰਨਵਾਦ ਜਿਤਾਉਂਦੇ ਹੋਏ ਨਜ਼ਰ ਆਏ ਆ। ਤਾਂ ਇਹ ਸਾਰੀ ਗੇਮਾਂ ਵਾਸਤੇ ਅਸੀਂ ਜਾਣਕਾਰੀ ਹਾਸਲ ਕਰਾਂਗੇ ਲੁਧਿਆਣਾ ਦੇ ਗੁਰੂ ਨਾਨਕ ਸਟੇਡੀਅਮ ਦੇ ਸਰਕਾਰੀ ਕੋਚ ਸੰਜੀਵ ਸ਼ਰਮਾ, ਕਿਉਂਕਿ ਬਹੁਤ ਵੱਡਾ ਉਪਰਾਲਾ ਇਹਨਾਂ ਦਾ ਵੀ ਨਾਲ ਰਿਹਾ। ਤਾਂ ਸਰ, ਬਹੁਤ ਵੱਡਾ ਉਪਰਾਲਾ ਪੰਜਾਬ ਸਰਕਾਰ ਦਾ, ਮੇਰੇ ਖਿਆਲ ਪੰਜਾਬ ਦੀ ਪਹਿਲੀ ਹਿਸਟਰੀ ਹੋਊਗੀ ਜਿਹੜਾ ਪੈਰਾ ਗੇਮਸ ਦਾ ਆਯੋਜਨ ਕੀਤਾ ਗਿਆ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ, ਕਿਉਂਕਿ ਕੱਲ੍ਹ ਇਹਨਾਂ ਦੇ ਕੋਈ ਆਪਣੇ ਸੈਕਟਰੀ ਸਾਹਿਬ ਆਏ ਸੀ, ਬੇਦੀ ਸਰ ਕੋਈ, ਉਹ ਵੀ ਇਹ ਗੱਲ ਕਹਿੰਦੇ ਸੀ ਵੀ ਅਸੀਂ Khelo India Para Games first time introduce ਕਰਵਾਈਆਂ ਸੀਗੀਆਂ, ਅਤੇ ਚਾਹੇ ਉਹਦੀ ਤਰਜ਼ 'ਤੇ ਕਹਿ ਲਓ ਜਾਂ ਮਤਲਬ ਜਿੱਦਾਂ ਮਰਜ਼ੀ ਤੁਸੀਂ ਮੰਨ ਲਓ ਵੀ ਇਹ ਪੰਜਾਬ ਨੇ ਇਨੀਸ਼ੀਏਟਿਵ ਲਿਆ ਪੈਰਾ ਗੇਮਸ ਦੀ ਸਟੇਟ ਕਰਾਉਣ ਦਾ, ਪੰਜਾਬ ਸਰਕਾਰ ਨੇ।
ਜੀ ਜੀ ਜੀ
ਹਜੇ ਮੈਨੂੰ ਲੱਗਦਾ ਕਿਸੇ ਹੋਰ ਸਟੇਟ 'ਚ ਨਹੀਂ ਹੋਈਆਂ ਜੀ। ਇਸ ਕਰਕੇ ਤੁਹਾਡੇ ਵੱਲੋਂ ਜਿੱਦਾਂ ਕਿਹਾ ਗਿਆ ਵੀ ਜਿਹੜਾ ਪੰਜਾਬ ਸਰਕਾਰ ਦਾ ਉਪਰਾਲਾ, ਸਭ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਉਪਰਾਲਾ ਕੀਤਾ ਜੀ ਇਹ।
ਸਰ, ਕਿੰਨੇ ਕੁ ਇਸ ਟਾਈਮ ਖਿਡਾਰੀਆਂ ਨੇ ਪਾਰਟੀਸਪੇਟ ਕੀਤਾ? ਕਿਉਂਕਿ ਪੈਰਾ ਗੇਮਸ ਖਿਡਾਰੀ ਉਹ ਖਿਡਾਰੀ ਹੁੰਦੇ ਜਿਨ੍ਹਾਂ ਦੇ ਕਿਸੇ ਵੀ ਸਰੀਰ ਤੋਂ ਅੰਗ ਲਾਚਾਰ ਹੁੰਦੇ ਆ, ਲੇਕਿਨ ਜਜ਼ਬਾ ਪੂਰਾ ਬਾਕੀ ਜਿਹੜੇ ਆਮ ਰੂਟੀਨ ਦੇ ਖਿਡਾਰੀ ਉਹਨਾਂ ਨੂੰ ਜ਼ਿਆਦਾ ਹੁੰਦਾ ਹੈ।
ਹਾਂ ਬਿਲਕੁਲ ਸਰ, ਇਹ ਗੱਲ ਸਹੀ ਹੈ ਜੀ। ਤਕਰੀਬਨ ਦੇਖੋ ਇਹ ਮਤਲਬ 6 ਦਿਨ ਚੱਲੀ ਹੈ ਕੰਪੀਟੀਸ਼ਨ, 20 ਤਰੀਕ ਨੂੰ ਸ਼ੁਰੂ ਹੋਇਆ ਸੀਗਾ।
ਜੀ ਜੀ
ਮਤਲਬ ਇਹਦੇ ਵਿੱਚ ਤਿੰਨ ਗੇਮਾਂ ਸੀਗੀਆਂ ਜੀ, ਇੱਕ ਪਾਵਰ ਲਿਫਟਿੰਗ, ਇੱਕ ਆਪਣਾ ਬੈਡਮਿੰਟਨ ਅਤੇ ਇੱਕ ਐਥਲੈਟਿਕਸ ਨਾ। ਤਾਂ ਅਪਰੋਕਸੀਮੇਟ ਰੋਜ਼ ਦਾ ਮੇਰੇ ਹਿਸਾਬ ਨਾਲ 150 ਤੋਂ 175 ਖਿਡਾਰੀ ਰੋਜ਼ ਪਾਰਟੀਸਪੇਟ ਕਰਦਾ ਰਿਹਾ ਜੀ।
ਜੀ
ਅਤੇ ਜਿੱਦਾਂ ਹੁਣ ਐਥਲੈਟਿਕਸ ਵਿੱਚ ਤਾਂ ਅਸੀਂ ਮਤਲਬ ਜੋ ਵੀ ਜਿਹੜੇ ਪੈਰਾ ਐਸੋਸੀਏਸ਼ਨ ਵਾਲੇ ਆਪਣੇ ਹੈਗੇ ਆ, ਜਸਪ੍ਰੀਤ ਧਾਰੀਵਾਲ ਜੀ ਜਾਂ ਉਹਨਾਂ ਦੇ ਗਗਨਦੀਪ ਆਪਣੇ ਐਥਲੈਟਿਕ ਦੇ ਕੋਚ ਸਾਹਿਬ ਨਾਲ ਉਹਨਾਂ ਦੇ ਅਟੈਚ ਹੈ, ਉਹਨਾਂ ਨੇ ਸ਼ਡਿਊਲ ਇਸ ਹਿਸਾਬ ਨਾਲ ਡਿਵਾਈਡ ਕੀਤਾ ਵੀ ਇਹਦੇ ਵਿੱਚ ਰੋਜ਼ ਸੈਪਰੇਟ ਕੈਟਾਗਰੀਜ਼ ਆ ਰਹੀਆਂ, ਯਾਨੀ ਰੋਜ਼ ਸੇਮ ਬੱਚੇ ਰਿਪੀਟ ਨਹੀਂ ਹੋ ਰਹੇ, ਅਲੱਗ-ਅਲੱਗ ਕੈਟਾਗਰੀਜ਼ ਦੇ ਬੱਚੇ ਆ ਰਹੇ ਆ। ਤਾਂ ਰੋਜ਼ ਐਥਲੈਟਿਕਸ ਦੇ ਵਿੱਚ ਹੀ 100 125 ਬੱਚਾ ਆ ਰਿਹਾ। ਮਤਲਬ ਜੇ ਆਪਾਂ ਪਾਵਰ ਲਿਫਟਿੰਗ ਤੇ ਬੈਡਮਿੰਟਨ ਨੂੰ ਸਾਈਡ 'ਤੇ ਰੱਖ ਦਈਏ ਤਾਂ ਇਹਦੇ ਵਿੱਚ ਹੀ ਰੋਜ਼ ਦਾ 125 150 ਬੱਚਾ ਆ ਰਿਹਾ ਐਥਲੈਟਿਕਸ ਵਿੱਚ ਹੀ।
ਸਰ, ਬੜੀ ਵੱਡੀ ਤੁਸੀਂ ਵੀ ਕਾਫੀ ਦੇਰ ਤੋਂ ਇਸ ਗੁਰੂ ਨਾਨਕ ਸਟੇਡੀਅਮ ਦੇ ਐਜ਼ ਕੋਚ ਹੋ, ਤੁਸੀਂ ਵੀ ਕੁਝ ਫਰਕ ਦਿਖਾਣਾ ਵੀ ਇਸ ਵਾਰ ਜਿਹੜੇ ਪੈਰਾ ਗੇਮਸ ਵਾਲੇ ਖਿਡਾਰੀ ਆ ਤੇ ਆਮ ਪਹਿਲਾਂ ਵੀ ਗੇਮਾਂ ਹੋਈ ਸੀ ਥੋੜ੍ਹੀ ਦੇਰ ਪਹਿਲਾਂ, ਤਾਂ ਕੀ ਫਰਕ ਦੇਖਿਆ ਇਹਨਾਂ ਖਿਡਾਰੀਆਂ ਦੇ ਵਿੱਚ?
ਸਰ ਇੱਕ ਚਲੋ ਉਹ ਤਾਂ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਜਿਹੜਾ ਆਪਣਾ ਖੇਡਾਂ ਵਤਨ ਪੰਜਾਬ ਦਾ ਜਿਹੜਾ ਰੂਟੀਨ 'ਚ ਆਪਣਾ ਤੀਜਾ ਮਤਲਬ ਸੀਜ਼ਨ ਸ਼ੁਰੂ ਹੋ ਗਿਆ।
ਜੀ ਬਿਲਕੁਲ।
ਪਰ ਜੇ ਆਪਾਂ ਹੁਣ ਪੈਰਾ ਗੇਮਾਂ ਦੀ ਗੱਲ ਕਰੀਏ ਤਾਂ ਇਹਦੇ 'ਚ ਇਹ ਆ ਵੀ ਇੱਕ ਪਲੇਟਫਾਰਮ ਮਿਲ ਗਿਆ ਖਿਡਾਰੀਆਂ ਨੂੰ ਜੀ। ਮਤਲਬ ਕਈਆਂ ਨੂੰ ਮਤਲਬ ਪਤਾ ਹੀ ਨਹੀਂ ਸੀ। ਹੁਣ ਸਾਡੇ ਕਈ ਸਾਡੇ ਆਪਣੇ ਡਿਪਾਰਟਮੈਂਟ ਦੇ ਕੋਚਿਸ ਹੈ ਜਿਨ੍ਹਾਂ ਨੇ ਉਹ ਕਹਿੰਦੇ ਵੀ ਅਸੀਂ ਕੋਈ ਜਿੱਦਾਂ ਕੋਈ ਡਿਸੇਬਲ ਕਹਿਣਾ ਨਹੀਂ ਚਾਹੀਦਾ ਮਤਲਬ, ਪਰ ਜੋ ਕਈ ਮਤਲਬ ਪੈਰਾ ਨਾਲ ਜਿਹੜਾ ਪੈਰਾ ਵਿੱਚ ਪਾਰਟੀਸਪੇਟ ਕਰ ਸਕਦਾ, ਸੰਬੰਧ ਰੱਖਦਾ ਕੋਈ ਖਿਡਾਰੀ ਕਿਤੇ ਦੇਖਿਆ ਤਾਂ ਉਹਨੂੰ ਅਸੀਂ ਲਿਆ ਕੇ ਆ ਗਏ ਵੀ ਚਲੋ ਉੱਥੇ ਪੈਰਾ ਗੇਮਾਂ ਹੋ ਰਹੀਆਂ ਅਤੇ ਆਪਾਂ ਜਾਈਏ।
ਹਾਂਜੀ ਬਿਲਕੁਲ ਜੀ, ਸੰਬੰਧ ਰੱਖਦਾ ਬਿਲਕੁਲ।
ਤਾਂ ਮਤਲਬ ਕਹਿਣ ਦਾ ਮਤਲਬ ਜਿਹੜੇ ਬੰਦਿਆਂ ਨੂੰ ਪਤਾ ਹੀ ਨਹੀਂ ਸੀ ਵੀ ਪੈਰਾ ਗੇਮਾਂ ਵੀ ਹੁੰਦੀਆਂ ਨੇ ਜਾਂ ਕੁਛ, ਉਹ ਇੱਕ ਪਲੇਟਫਾਰਮ ਮਿਲ ਗਿਆ, ਉਹ ਮਤਲਬ ਇੱਕ ਪਤਾ ਲੱਗ ਗਿਆ ਉਹਨਾਂ ਨੂੰ, ਕਲੈਰਿਟੀ ਹੋ ਗਈ ਪੈਰਾ ਗੇਮਾਂ 'ਚ ਮਤਲਬ ਸਾਡਾ ਮਤਲਬ ਕੀ ਫਿਊਚਰ ਹੋ ਸਕਦਾ ਜਾਂ ਅਸੀਂ ਪਾਰਟੀਸਪੇਟ ਕਰਕੇ ਆਪਣਾ ਨਾਮ ਕਰ ਸਕਦੇ ਹਾਂ, ਆਪਣੇ ਡਿਸਟ੍ਰਿਕਟ ਦਾ ਨਾਮ ਕਰ ਸਕਦੇ ਹਾਂ। ਅਤੇ ਜੇ ਚਲੋ ਜੇ ਆਪਾਂ ਵੈਸੇ ਵੀ ਦੇਖੀਏ ਤਾਂ ਇੰਟਰਨੈਸ਼ਨਲ ਲੈਵਲ 'ਤੇ ਵੀ ਪੈਰਾ ਜਿਹੜੇ ਆਪਣੇ ਐਥਲੀਟਸ ਹੈ ਉਹਨਾਂ ਦੀ ਪਰਫੋਰਮੈਂਸ ਬਹੁਤ ਵਧੀਆ ਜੀ, ਪੈਰਾ ਐਥਲੀਟਸ ਦੀ ਪਰਫੋਰਮੈਂਸ।
ਕਿਸ ਤਰ੍ਹਾਂ ਦੇ ਮੈਂ ਤੁਹਾਨੂੰ ਬਾਰ-ਬਾਰ ਗੱਲ ਕਰੂੰਗਾ ਕਿ ਤੁਸੀਂ ਕੋਚ ਹੋ, ਅਗਰ ਆਮ ਰੂਟੀਨ 'ਚ ਖਿਡਾਰੀ ਆਉਂਦੇ, ਅਗਰ ਇਸ ਤਰ੍ਹਾਂ ਖਿਡਾਰੀ ਕੋਲ ਆਉਂਦੇ ਆ ਰੂਟੀਨ ਦੇ ਵਿੱਚ ਖੇਡਣ ਵਾਸਤੇ, ਤਾਂ ਤੁਸੀਂ ਕਿਸ ਤਰ੍ਹਾਂ ਦਾ ਉਹਨਾਂ ਦੀ ਸਹਾਇਤਾ ਕਰ ਸਕਦੇ ਹੋ, ਕਿੱਦਾਂ ਹੋਊਗੀ?
ਸਰ, ਮੇਰੇ ਕੋਲ ਆਲਰੇਡੀ ਆ ਰਿਹਾ ਜੀ, ਮੇਰੇ ਕੋਲ 16 ਸਾਲ 17 ਸਾਲ ਤੋਂ ਇੱਕ ਆਪਣਾ ਮੁੰਡਾ ਬਲਾਈਂਡ ਹੈ ਆਪਣਾ ਟੋਟਲੀ, ਉਹ ਡੇਹਲੋਂ ਤੋਂ ਕਰਦਾ।
ਜੀ ਜੀ ਓਕੇ
ਉਹ ਮਤਲਬ ਹਰ ਸਾਲ ਉਹਦਾ 2 ਜਾਂ 3 ਨੈਸ਼ਨਲ 'ਚੋਂ ਮੈਡਲ ਹੁੰਦੇ ਆ।
ਓਕੇ
ਯਾਨੀ ਉਹ ਮੇਰੇ ਕੋਲ ਆਉਣ ਤੋਂ ਬਾਅਦ ਮੇਰੇ ਹਿਸਾਬ ਨਾਲ 20 ਦੇ ਅਪਰੋਕਸੀਮੇਟ 20-22 ਨੈਸ਼ਨਲ 'ਚੋਂ ਮੈਡਲ ਲੈ ਚੁੱਕਾ, ਨੈਸ਼ਨਲ ਰਿਕਾਰਡ ਕਰ ਚੁੱਕਾ ਉਹ ਬੰਦਾ ਨਾ। ਅਤੇ ਆਪਣਾ ਡੇਹਲੋਂ ਤੋਂ ਰੋਜ਼ ਟਰੈਵਲ ਕਰਕੇ ਆਉਂਦਾ ਸੀਗਾ। ਹੁਣ ਚਲੋ ਐਸ ਸਾਲ ਵੀ ਇੱਥੇ 3 ਗੋਲਡ ਆ ਉਹਦੇ, ਹੁਣ ਵੀ ਉਹਨੇ ਪਾਰਟੀਸਪੇਟ ਕੀਤਾ ਇਹਦੇ ਵਿੱਚ।
ਓਕੇ
ਹਾਲਾਂਕਿ ਉਹ ਠੀਕ ਨਹੀਂ ਸੀਗਾ ਉਹ ਹੈਲਥ ਉਹਦੀ, ਤਾਂ ਫਿਰ ਵੀ ਉਹਨੂੰ ਮੈਂ ਕਿਹਾ ਤੂੰ ਚਲੋ ਪਹਿਲੀ ਵਾਰ ਹੋ ਰਹੀ ਹੈ ਲੁਧਿਆਣੇ, ਤੂੰ ਇੱਕ ਵਾਰੀ ਪਾਰਟੀਸਪੇਟ ਕਰ, ਵੀ ਆਪਾਂ ਲੁਧਿਆਣੇ ਦੇ ਹੋ ਕੇ ਨਹੀਂ ਪਾਰਟੀਸਪੇਟ ਕਰਾਂਗੇ ਤਾਂ ਚਲੋ ਉਹਨੇ ਮੇਰੀ ਗੱਲ ਨੂੰ ਮਨਾ ਨਹੀਂ ਕਰਦਾ, ਅਤੇ ਉਹਨੇ ਆ ਕੇ ਪਾਰਟੀਸਪੇਟ ਕੀਤਾ ਅਤੇ 3 ਗੋਲਡ ਲੈ ਗਿਆ ਉਹ। ਹੁਣ 2-3 ਬੱਚੇ ਨਵੇਂ ਆਏ, ਇੱਕ ਆਹ ਕੁੜੀ ਹੁਣ 100 'ਚੋਂ ਫਸਟ ਆਈ ਹੈ, ਇਹ ਵੀ ਲੁਧਿਆਣੇ ਦੀ ਮੇਰੇ ਕੋਲ ਆਉਂਦੀ ਹੈ, ਉਹਦਾ ਹੀ ਬ੍ਰਦਰ 2 ਸਿਲਵਰ ਮੈਡਲ ਹੈ। ਇੱਕ ਫੁੱਲਾਲ ਤੋਂ ਮੇਰੇ ਕੋਲ ਲੜਕਾ ਆਉਂਦਾ ਹੈਂਡੀਕੈਪ, ਉਹਦੀ ਵਿਚਾਰੇ ਦਾ ਉਹ T47 category ਹੈ ਅਤੇ ਉਹਦੀ ਬਾਜੂ ਨਹੀਂ ਹੈਗੀ ਨਾ, ਅਤੇ ਉਹ ਆਉਂਦਾ, ਉਹ ਵੀ ਸੈਕਿੰਡ ਹੈ। ਯਾਨੀ 7-8 ਮੈਡਲ ਤਾਂ ਆਪਣੇ ਮੇਰੇ ਗਰਾਊਂਡ ਦੇ ਹੀ ਹੈ ਲੁਧਿਆਣੇ ਦੇ।
ਗਰਾਊਂਡ ਦੇ ਅੱਗੇ ਲੱਗ ਰਿਹਾ ਵੀ ਕਾਫੀ ਉਤਸ਼ਾਹ ਹੁਣ ਖਿਡਾਰੀ ਪੈ ਗਿਆ।
ਹਾਂਜੀ
ਹੁਣ ਅੱਗੇ ਇੱਧਰ ਦੀ ਗੇਮ ਤੁਸੀਂ ਕਿੱਦਾਂ ਦੇ ਵੀ ਪੈਰਾ ਗੇਮਸ ਹੁਣ ਲਗਾਤਾਰ ਵੀ ਹੁਣ ਸਕੂਲਾਂ 'ਚ ਵੀ ਛੋਟੇ ਜਿਹੜੀ ਗੇਮਾਂ ਹੁੰਦੀਆਂ ਉਹਦਾ ਵੀ ਆਯੋਜਨ ਹੋਣਾ ਚਾਹੀਦਾ।
ਹਾਂਜੀ ਹਾਂਜੀ ਬਿਲਕੁਲ ਸਰ, ਹੋਣਾ ਚਾਹੀਦਾ ਜੀ। ਜੇ ਮਤਲਬ ਇਹਨੂੰ ਆਪਾਂ ਇੱਕ ਬੱਚਿਆਂ ਨੂੰ ਮਤਲਬ ਪਲੇਟਫਾਰਮ ਮਿਲੂਗਾ, ਤਾਂ ਜੇ ਆਪਾਂ ਨੂੰ ਮਤਲਬ ਆਲਰੇਡੀ ਆਪਾਂ ਦੇਖ ਰਹੇ ਹਾਂ ਵੀ ਹਜੇ ਮਤਲਬ ਕੋਈ ਸਰਕਾਰੀ ਇਨੀਸ਼ੀਏਟਿਵ ਤੋਂ ਬਗੈਰ, ਜਾਂ ਇਨੀਸ਼ੀਏਟਿਵ ਤਾਂ ਨਹੀਂ ਕਹਿ ਸਕਦੇ ਆਪਾਂ ਵੀ ਇੱਕ ਸਰਕਾਰ ਇਨੀਸ਼ੀਏਟਿਵ ਤਾਂ ਲੈਂਦੀ ਹੈ, ਪਰ ਜੇ ਇੱਦਾਂ ਕੋਈ ਪਲੇਟਫਾਰਮ ਮਿਲ ਕੇ ਮਤਲਬ ਇਹਨਾਂ ਦੀ ਗਿਣਤੀ ਵਧੂਗੀ ਪਾਰਟੀਸਪੇਸ਼ਨ ਦੀ, ਤਾਂ ਨੈਚੁਰਲੀ ਹੈ ਵੀ ਆਪਾਂ ਜੋ ਇੰਟਰਨੈਸ਼ਨਲ ਪੱਧਰ 'ਤੇ ਹੁਣ ਪੈਰਾ ਵਾਲੇ ਹਜੇ ਇੰਨਾ ਵਧੀਆ ਕਰਦੇ ਪਏ ਆ, ਤਾਂ ਹੋਰ ਮਤਲਬ ਇਹ ਤੋਂ ਵਧੀਆ, ਹਾਂ, ਹੋਰ ਵਧੀਆ ਹੋ ਜਾਊਗਾ ਜੀ।
ਜੀ ਜੀ ਆਉਣ ਵਾਲੇ ਵਧੀਆ ਹੋ। ਸੋ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਗੁਰੂ ਨਾਨਕ ਸਟੇਡੀਅਮ ਦੇ ਸਰਕਾਰੀ ਕੋਚ ਸੰਜੀਵ ਸ਼ਰਮਾ ਦਾ ਸੀ ਕਿ ਪੰਜਾਬ ਸਰਕਾਰ ਦਾ ਇੱਕ ਵੱਡਾ ਉਪਰਾਲਾ ਹੈ ਤਾਂ ਕਿ ਕਿਤੇ ਆ ਕੇ ਦੱਸੀ ਕਿ ਇਹ ਉਹ ਖਿਡਾਰੀ ਹੈ ਜਿਹੜੇ ਪੈਰਾ ਗੇਮਸ ਪੈਰਾ ਖਿਡਾਰੀ ਹੈਗੇ ਆ, ਕਿਉਂਕਿ ਕਿਸੇ ਕਿਸੇ ਸਰੀਰ ਤੋਂ ਕਿਸੇ ਵੀ ਅੰਗ ਤੋਂ ਲਾਚਾਰ, ਲੇਕਿਨ ਇਸ ਟਾਈਮ ਇਹਨਾਂ ਦੀ ਜਿਹੜੀ ਆਪਾਂ ਸ਼ਕਤੀ ਕਹਿ ਸਕਦੇ, ਕਲਾ ਦਾ ਹੁਨਰ ਕਹਿ ਸਕਦੇ, ਗੇਮ ਦਾ ਹੁਨਰ ਕਹਿ ਸਕਦੇ ਹਾਂ, ਤਾਂ ਕਿਤੇ ਕਿਤੇ ਆ ਕੇ ਇਹਨਾਂ ਦਾ ਆਮ ਖਿਡਾਰੀ ਨਾਲੋਂ ਜ਼ਿਆਦਾ ਵੱਧ ਕੇ ਹੈ। ਅਤੇ ਇਹ ਤਮਾਮ ਉਹ ਖਿਡਾਰੀ ਹੈ ਜਿਹੜਾ ਪਹਿਲੀ ਵਾਰੀ ਇਸ ਪੈਰਾ ਗੇਮ ਪੰਜਾਬ ਸਰਕਾਰ ਦੀ ਗੇਮਾਂ ਦੇ ਵਿੱਚ ਪਾਰਟੀਸਪੇਟ ਕਰ ਰਹੇ, ਤਾਂ ਕਿਤੇ ਆ ਕੇ ਜਿਸ ਤਰ੍ਹਾਂ ਕੋਚ ਸਾਹਿਬ ਦੱਸਿਆ ਵੀ ਕਾਫੀ ਇਹਨਾਂ ਦੇ ਉਤਸ਼ਾਹ ਆ ਔਰ ਬਾਕੀ ਨਾਲ ਜਜ਼ਬਾ ਵੀ ਜ਼ਿਆਦਾ। ਤਾਂ ਮੇਰੇ ਨਾਲ ਇੱਕ ਹੋਰ ਖਿਡਾਰੀ ਮੌਜੂਦ ਹੈ। ਗੱਲ ਭਾਜੀ, ਕੀ ਨਾਮ ਤੁਹਾਡਾ?
ਮਨਰਾਜ ਸਿੰਘ।
ਨਾ ਜੀ, ਤੁਸੀਂ ਕਿਹੜੀ ਗੇਮ 'ਚ ਪਾਰਟ ਕੀਤਾ?
ਪਾਵਰ ਲਿਫਟਿੰਗ ਤੇ ਸ਼ਾਰਟ ਪੁੱਟ, ਜੈਵਲਿੰਗ।
ਜੈਵਲਿੰਗ ਦਾ। ਕਿੰਨੀ ਦੇਰ ਤੋਂ ਤੁਸੀਂ ਗੇਮਾਂ 'ਚ ਪਾਰਟ ਕਰ ਰਹੇ ਹੋ ਤੁਸੀਂ?
ਗੇਮਾਂ ਦੇ ਵਿੱਚ ਤਾਂ ਬਹੁਤ ਟਾਈਮ ਤੋਂ ਕਰ ਰਹੇ ਹਾਂ ਤੇ ਪਾਵਰ ਲਿਫਟਿੰਗ 'ਚ ਕਰਦਾ ਸੀ, ਬੈਂਚ ਪ੍ਰੈਸ ਵਿੱਚ।
ਹੂੰ ਹੂੰ
ਤੇ ਹੁਣ ਮਾਨ ਸਰਕਾਰ ਨੇ ਜੋ ਨਵਾਂ ਉਪਰਾਲਾ ਸ਼ੁਰੂ ਕਰਿਆ ਨਾ ਵੀ ਜੋ ਪੈਰਾ ਖਿਡਾਰੀਆਂ ਨੂੰ ਇਸ ਗੇਮ ਦੇ ਵਿੱਚ ਲਿਆਂਦਾ ਸਾਰਿਆਂ ਨੂੰ, ਜਿੰਨੇ ਵੀ ਹੈਂਡੀਕੈਪ ਬੱਚੇ ਨੇ, ਤੇ ਇਹ ਪਹਿਲੀ ਵਾਰੀ ਭਾਗ ਲਿਆ ਇਹਦੇ ਵਿੱਚ ਮੈਂ।
ਸਾਨੂੰ ਇੱਕ ਗੱਲ ਪਤਾ ਹੀ, ਤੁਹਾਡੀ ਬੇਟੀ ਵੀ ਕਾਫੀ ਉਹ ਪਾਵਰ ਲਿਫਟਿੰਗ ਕਰਦੀ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਬੇਟੀ ਦਾ ਸਟੇਟ ਦੇ ਵਿੱਚੋਂ ਗੋਲਡ ਆ ਤੇ ਖੇਡਾਂ ਵਤਨ ਪੰਜਾਬ ਦੀਆਂ 'ਚ, ਤੇ ਹੁਣ ਸਕੂਲੀ ਸਟੇਟ ਹੋਣੀ ਆ ਉਹਦੀ ਕੱਲ੍ਹ ਨੂੰ ਬਠਿੰਡੇ, ਤੇ ਉਹ ਵੀ ਮਾਲਕ ਦੀ ਕਿਰਪਾ ਹੋਊ ਤਾਂ ਗੋਲਡ ਹੀ ਲਿਆਊਗੀ।
ਹੂੰ ਹੂੰ ਤੁਸੀਂ ਕੀ ਤੁਹਾਡਾ ਇਹ ਬਚਪਨ 'ਚ ਪ੍ਰੋਬਲਮ ਸੀ ਕਿ ਕੋਈ ਐਕਸੀਡੈਂਟ ਹੋਇਆ ਤੁਹਾਡਾ ਆਪਣਾ?
ਇਹ ਬਚਪਨ ਦੇ ਵਿੱਚ ਹੀ ਐਕਸੀਡੈਂਟ ਹੋ ਗਿਆ ਸੀਗਾ ਜੀ 84 ਦੇ ਵਿੱਚ।
ਪਰ ਹਿੰਮਤ ਨਹੀਂ ਹਾਰੀ।
ਨਹੀਂ ਜੀ ਨਹੀਂ, ਹਿੰਮਤ ਨਹੀਂ ਹਾਰੀ।
ਤਾਂ ਕਿਸ ਤਰ੍ਹਾਂ ਦੇ ਦਿਓ, ਤੁਹਾਡੀ ਬਾਡੀ ਦੇਖ ਕੇ ਲੱਗ ਰਿਹਾ ਵੀ ਤੁਸੀਂ ਕਾਫੀ ਮਿਹਨਤ ਕਰਦੇ ਹੋ ਕਿ ਸਰੀਰ ਇੱਦਾਂ ਸਰੀਰ ਅੱਜ ਦੇ ਨੌਜਵਾਨ ਬੜੀ ਮੁਸ਼ਕਿਲ ਨਾਲ ਬਣਾਉਂਦੇ ਆ। ਕਿਸ ਤਰ੍ਹਾਂ ਦੇ ਦਿਓ ਇਸ ਪੋਜੀਸ਼ਨ 'ਚ ਆ ਕੇ ਵੀ ਹੈ ਕਿ ਤੁਸੀਂ ਇਸ ਗੇਮਾਂ 'ਚ ਪਾਰਟ ਕਰ ਰਹੇ ਹੋ, ਔਰ ਹਾਲਾਤ ਤੁਹਾਡੇ ਘਰ ਦੇ ਕਿਸ ਤਰ੍ਹਾਂ ਕਰਦੇ ਹੋ?
ਹਾਲਾਤ ਤਾਂ ਜਨਾਬ ਠੀਕ ਠਾਕ ਨੇ, ਚਲੋ ਵੀ ਮਾਲਕ ਦੀ ਕਿਰਪਾ ਵੀ ਹੌਸਲਾ ਬਹੁਤ ਆ। ਤੇ ਬਾਕੀ ਚਲੋ ਸ਼ੁਕਰੀਆ ਅਦਾ ਕਰਦੇ ਹਾਂ ਅਸੀਂ ਮਾਨ ਸਾਹਿਬ ਦਾ, ਜੋ ਜਿਨ੍ਹਾਂ ਨੇ ਇਸ ਵਾਰ ਆ ਗੇਮਾਂ ਨੂੰ ਸ਼ੁਰੂ ਕਰਾ ਕੇ ਨਾ ਜਿੰਨੇ ਵੀ ਬੱਚੇ ਨੇ ਘਰਾਂ ਦੇ ਵਿੱਚ ਹੈਂਡੀਕੈਪ ਬੈਠੇ ਨੇ, ਨਹੀਂ ਗੇਮਾਂ ਆ ਰਹੀਆਂ ਸੀਗੀਆਂ ਤੇ ਨਹੀਂ ਕਰ ਰਹੇ ਸੀ, ਤੇ ਬੱਚੇ ਬਹੁਤ ਜ਼ਿਆਦਾ ਨੇ। ਉਪਰਾਲਾ ਜਿਹੜਾ ਕੀਤਾ ਮਾਨ ਸਰਕਾਰ ਨੇ, ਪੰਜਾਬ ਸਰਕਾਰ ਨੇ, ਬਹੁਤ ਵਧੀਆ ਕੀਤਾ। ਤੇ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਖਿਡਾਰੀ ਜਿੰਨੇ ਵੀ ਨੇ ਓਲੰਪਿਕ ਦੇ ਵਿੱਚੋਂ ਸਭ ਤੋਂ ਵੱਧ ਮੈਡਲ ਆਪਣੇ ਪੰਜਾਬ ਦੇ ਆਉਣਗੇ।
ਪੰਜਾਬ ਦੇ ਹੋਣਗੇ।
ਹਾਂਜੀ
ਤੇ ਲੱਗਦਾ ਵੀ ਇੱਦਾਂ ਦੀ ਗੇਮਾਂ ਹੁਣ ਲਗਾਤਾਰ ਹੁਣ ਚੱਲਣੀਆਂ ਚਾਹੀਦੀਆਂ ਜਾਂ ਪੰਜਾਬ?
ਹਾਂਜੀ ਹਾਂ, ਲਗਾਤਾਰ ਚੱਲਣੀਆਂ ਚਾਹੀਦੀਆਂ ਕਿ ਜਿੱਦਾਂ ਹੁਣ ਸਟਾਰਟਿੰਗ ਕਰਾਇਆ ਆਪਾਂ ਕਿਸੇ ਬੱਚੇ ਨੂੰ ਸਟਾਰਟ ਕਰਾ ਕੇ ਫਿਰ ਅੱਧ ਵਿਚਾਲੇ ਛੱਡ ਦਈਏ, ਉਹ ਠੀਕ ਨਹੀਂ। ਤੇ ਇਹ ਗੇਮਾਂ ਇੱਦਾਂ ਚੱਲਦੀਆਂ ਰਹਿਣ ਲਗਾਤਾਰ ਤੇ ਬੱਚੇ ਵੱਧ ਤੋਂ ਵੱਧ ਭਾਗ ਲੈਣਗੇ ਤੇ ਸਭ ਤੋਂ ਵੱਧ ਜਾਣੀ ਕਿ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਨਗੇ।
ਬਹੁਤ ਬਹੁਤ ਸ਼ੁਕਰੀਆ। ਤਾਂ ਅਲੱਗ ਅਲੱਗ ਖਿਡਾਰੀ ਹੈ ਜਾਂ ਦੱਸਦੇ ਕਿ ਇਹ ਸਾਹਮਣੇ ਤਮਾਮ ਖਿਡਾਰੀ ਹੈ ਜਿਹੜੇ ਲਗਾਤਾਰ ਇਹ ਅਲੱਗ ਅਲੱਗ ਗੇਮਾਂ 'ਚ ਪਾਰਟ ਕੀਤਾ, ਖਾਸ ਕਰਕੇ ਕਿਉਂਕਿ ਲਗਾਤਾਰ ਦੱਸਦੀ ਕਿ ਸਤਿ ਸ਼੍ਰੀ ਅਕਾਲ ਜੀ। ਭਾਜੀ, ਕਿੱਥੋਂ ਆਏ ਤੁਸੀਂ?
ਭਾਜੀ ਬਲਵਿੰਦਰ ਸਿੰਘ ਬਿੱਟਾ, ਲੁਧਿਆਣੇ ਤੋਂ।
ਅੱਛਾ ਜੀ, ਕਿਹੜੀ ਤੁਸੀਂ ਕਿਹੜੀ ਗੇਮ ਖੇਲੀ ਹੈ?
ਸਰ, ਪਹਿਲਾਂ ਮੈਂ ਸਾਰਿਆਂ ਨਾਲੋਂ ਪਹਿਲਾਂ ਬੈਡਮਿੰਟਨ ਖੇਡੀ ਹੈ ਅਤੇ ਬੈਡਮਿੰਟਨ 'ਚ ਮੈਂ ਸੈਕਿੰਡ ਆਇਆ ਜੀ, ਦੂਜੇ ਨੰਬਰ 'ਤੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਅਤੇ ਹੁਣ ਮੈਂ ਉਹ ਬੋਲ ਥਰੋ ਵਾਲੀ ਖੇਡੀ ਹੈ, ਸੀ ਥਰੋ, ਉਹਦੇ ਵਿੱਚ ਜ਼ੀਰੋ ਰਹੇ ਹਾਂ ਅਤੇ ਹੁਣ ਇਹਦੇ ਵਿੱਚ ਲੈ ਰਹੇ ਹਾਂ।
ਹਾਂ ਹਾਂ ਅੱਛਾ ਜੀ। ਹਾਂ ਹਾਂ ਠੀਕ ਹੈ।
ਹਾਂਜੀ ਹਾਂਜੀ।
ਕਿਸ ਤਰ੍ਹਾਂ ਦੇ ਪੰਜਾਬ ਸਰਕਾਰ ਦਾ ਕਿਸ ਤਰ੍ਹਾਂ ਉਪਰਾਲਾ ਹੈ?
ਸਰ, ਪੰਜਾਬ ਸਰਕਾਰ ਨੇ ਇਹ ਬਹੁਤ ਵਧੀਆ ਉਪਰਾਲਾ ਕੀਤਾ ਤਾਂ ਜੋ ਹੈਂਡੀਕੈਪ ਦੇ ਲਈ ਆਉਣ ਵਾਲਾ ਟਾਈਮ ਜਿਹੜਾ ਬਹੁਤ ਵਧੀਆ ਆ, ਕਿਉਂਕਿ ਜੇ ਇਸੇ ਤਰ੍ਹਾਂ ਸਰਕਾਰਾਂ ਚੱਲਣ, ਹੈਂਡੀਕੈਪ ਬਾਰੇ ਸੋਚਣ, ਅਤੇ ਇਹਨਾਂ ਦੀਆਂ ਜਿਹੜੀਆਂ ਲੋੜਾਂ ਅਤੇ ਮਤਲਬ ਇਹਨਾਂ ਦੀਆਂ ਜੋ ਦਿਲ ਦੀਆਂ ਤਮੰਨਾਵਾਂ ਉਹ ਪੂਰੀਆਂ ਹੋ ਸਕਦੀਆਂ ਜੇ ਸਰਕਾਰ ਸੋਚੇ ਤਾਂ।
ਭਾਜੀ, ਕਿਹੜੀ ਗੇਮ ਖੇਲੀ ਤੁਸੀਂ?
ਮੈਂ ਜੀ ਬੈਡਮਿੰਟਨ, ਆਪਣਾ ਜੈਵਲਿਨ ਥਰੋ।
ਹਾਂਜੀ, Javelin throw.
ਹਾਂਜੀ।
ਕਿਸੇ ਪੋਜੀਸ਼ਨ ਕੋਈ ਆਈ ਕਿ ਵੈਸੇ ਚਲੋ ਕੋਈ?
ਨਹੀਂ, ਪੋਜੀਸ਼ਨ ਤਾਂ ਨਹੀਂ ਕੋਈ ਆਈ ਜੀ, ਫਸਟ ਟਾਈਮ ਸੀਗਾ ਸਾਡਾ।
ਲੇਕਿਨ ਫਸਟ ਟਾਈਮ ਹੈ, ਵਧੀਆ ਲੱਗਾ ਇੱਥੇ ਆ ਕੇ?
ਹਾਂਜੀ। ਹਾਂਜੀ, ਵਧੀਆ, ਬਹੁਤ ਵਧੀਆ ਲੱਗਿਆ ਵਾ।
ਕਿਸ ਤਰ੍ਹਾਂ ਦੇ ਪੰਜਾਬ ਸਰਕਾਰ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਵੀ ਪਹਿਲੀ ਵਾਰੀ ਅੱਜ ਪੈਰਾ ਗੇਮਸ ਕਰਾ ਰਹੇ, ਕਿਸ ਤਰ੍ਹਾਂ ਦੇਖਦੇ ਤੁਸੀਂ? ਹਾਂ।
ਨਹੀਂ, ਹਾਂਜੀ, ਬਹੁਤ ਵਧੀਆ ਉਹਨਾਂ ਨੇ ਉਪਰਾਲਾ ਕੀਤਾ ਵਾ।
ਹੂੰ
ਪੰਜਾਬ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਗੇਮ ਕਰਾਈ ਆ।
ਹੂੰ ਹੂੰ
ਅਸੀਂ ਚਾਹੁੰਦੇ ਹਾਂ ਹਰ ਸਾਲ ਜਾਂ 6 ਮਹੀਨੇ ਦੇ ਵਿੱਚ ਇਹ ਗੇਮਾਂ ਹੋਣੀਆਂ ਚਾਹੀਦੀਆਂ ਵਾ।
ਹੂੰ ਗੇਮ ਹੋਣੀ ਚਾਹੀਦੀ ਹੈ।
ਹਾਂਜੀ।
ਇਹ ਲੱਗਦਾ ਤੁਹਾਡਾ ਹੌਸਲਾ ਹੁਣ ਕਾਫੀ ਵਧਿਆ ਪੰਜਾਬ ਸਰਕਾਰ ਦੇ ਐਡੇ ਛੋਟੇ ਜਿਹੇ ਉਪਰਾਲੇ ਵਿੱਚ, ਛੋਟਾ ਹੀ ਉਪਰਾਲਾ ਕਹਾਂਗੇ ਕਿਉਂਕਿ ਅੱਗੇ ਅੱਗੇ ਬਹੁਤ ਵੱਡਾ ਹੋ ਸਕਦਾ ਕੰਮ।
ਹਾਂਜੀ ਹਾਂਜੀ, ਉਹ ਤਾਂ ਸਰ ਐਕਚੁਅਲੀ ਹੋਊਗਾ ਹੀ।
ਹੂੰ
ਅੱਜ ਅਸੀਂ ਇਹ ਆਪਣੇ ਸ਼ਹਿਰ 'ਚ ਖੇਲੇ ਹਾਂ, ਅਗਾਂਹ ਅੱਗੇ ਵੀ ਖੇਲਣ ਦਾ ਮੌਕਾ ਮਿਲੂਗਾ।
ਹੂੰ ਕੱਲ੍ਹ ਡਿਸਟ੍ਰਿਕਟ ਵੀ ਖੇਲ ਸਕਦੇ, ਕੱਲ੍ਹ ਨੈਸ਼ਨਲ ਵੀ ਖੇਲ ਸਕਦੇ।
ਹਾਂ, ਨੈਸ਼ਨਲ ਵੀ ਖੇਲ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਾਜੀ, ਕਿਹੜੀ ਗੇਮ ਖੇਲੀ ਤੁਸੀਂ?
ਪੈਰਾ ਬੈਡਮਿੰਟਨ ਖੇਡੀ ਹੈ ਜੀ।
ਬੈਡਮਿੰਟਨ।
ਹਾਂਜੀ, ਬਹੁਤ ਵਧੀਆ ਰਹੀ ਸਰ।
ਕਿਸ ਤਰ੍ਹਾਂ ਰਹੀ ਗੇਮ ਤੁਹਾਡੀ? ਅੱਛਾ, ਕਿਸ ਤਰ੍ਹਾਂ ਦੇ ਦੋ ਪਹਿਲਾਂ ਪੰਜਾਬ ਸਰਕਾਰ ਨੇ ਪਹਿਲੀ ਵਾਰੀ ਪੰਜਾਬ ਦੇ ਪੈਰਾ ਗੇਮਸ ਕਰਾਈ ਹੈ, ਲੱਗਦਾ ਵੀ ਉਹ ਖਿਡਾਰੀ ਜਿਹੜੇ ਲੁੱਕ ਕੇ ਬੈਠੇ ਸੀ ਘਰਾਂ 'ਚ ਜਾਂ ਕੋਈ ਸਾਥ ਨਹੀਂ ਦਿੰਦਾ ਸੀ, ਹੁਣ ਸਰਕਾਰ ਨੇ ਐਡਾ ਵੱਡਾ ਸਾਥ ਦੇ ਕੇ ਤੁਹਾਨੂੰ ਗੇਮਾਂ 'ਚ ਸਟੇਡੀਅਮ ਲੈ ਕੇ ਖੜਾ ਕਰਤਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਬਹੁਤ ਵਧੀਆ ਉਪਰਾਲਾ ਜੀ। ਇਹਦਾ ਮਤਲਬ ਜਿਹੜੇ ਪਲੇਅਰ ਕਦੇ ਨਹੀਂ ਖੇਡੇ ਹੈਗੇ, ਉਹਨਾਂ ਨੂੰ ਬਹੁਤ ਵਧੀਆ ਮੌਕਾ, ਉਹਨਾਂ ਨੂੰ ਹੌਲੀ ਹੌਲੀ ਅੱਗੇ ਵਧਣ ਦਾ ਮਤਲਬ ਬਹੁਤ ਵਧੀਆ ਮੌਕਾ ਮਿਲਿਆ ਉਹਨਾਂ ਨੂੰ।
ਹੂੰ
ਹਾਂਜੀ
ਕਿਸ ਤਰ੍ਹਾਂ ਦੇ ਦੋ ਸਰਕਾਰ ਇੱਦਾਂ ਦੀ ਗੇਮਾਂ ਨੂੰ ਨਿਰੰਤਰ ਜਾਰੀ ਰੱਖੇ?
ਹਾਂਜੀ ਹਾਂਜੀ, ਜਾਰੀ ਰਹਿਣੀ ਚਾਹੀਦੀ ਹੈ ਜੀ ਇਹਨਾਂ ਨੂੰ ਹੋਰ ਉੱਚੇ ਲੈਵਲ 'ਤੇ।
ਹੌਸਲਾ ਵਧਿਆ, ਤੁਹਾਡਾ ਹੌਸਲਾ ਵਧਿਆ।
ਹੌਸਲਾ ਵਧਿਆ, ਬਹੁਤ ਇੰਜੋਏ ਵੀ ਕੀਤਾ ਜੀ, ਹੌਸਲਾ ਵੀ ਵਧਿਆ ਜੀ।
ਤਾਂ ਇਹ ਉਹ ਤਮਾਮ ਇਹ ਖਿਡਾਰੀ ਆ, ਪੈਰਾ ਗੇਮਸ ਦੇ ਖਿਡਾਰੀ, ਜਿਨ੍ਹਾਂ ਨੇ ਖੇਡਾਂ ਵਤਨ ਪੰਜਾਬ ਦੀ ਪੈਰਾ ਗੇਮਸ ਦੇ ਆਪਣਾ ਹਿੱਸਾ ਲੈ ਕੇ ਕਿਤੇ ਨਾ ਕਿਤੇ ਆ ਕੇ ਜਿਹੜਾ ਆਪਣਾ ਹੌਸਲਾ, ਜਿਹੜੇ ਦੂਸਰੇ ਖਿਡਾਰੀਆਂ ਦਾ ਵੀ ਹੌਸਲਾ ਵਧਾਇਆ। ਤਾਂ ਇਹ ਸਾਰੇ ਇਹ ਪੈਰਾ ਖਿਡਾਰੀ ਜਿਹੜੇ ਹੈਗੇ ਆ, ਇਹ ਤਮਾਮ ਖਿਡਾਰੀ ਉਹਨਾਂ ਖਿਡਾਰੀਆਂ ਵਾਸਤੇ ਇੱਕ ਜਾਂ ਉਹਨਾਂ ਨੌਜਵਾਨਾਂ ਵਾਸਤੇ ਇੱਕ ਪ੍ਰੇਰਨਾ ਸਰੋਤ ਬਣੇ ਆ, ਜਿਨ੍ਹਾਂ ਨੇ ਪੰਜਾਬ ਦੇ ਐਡੇ ਵੱਡੇ ਉਪਰਾਲੇ ਤੇ ਪੈਰਾ ਗੇਮਸ ਕਰਾ ਕੇ, ਖਾਸ ਕਰਕੇ ਲੁਧਿਆਣਾ ਦੇ ਸਟੇਡੀਅਮ ਦੇ ਵਿੱਚ, ਤਾਂ ਅੱਜ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਕਿ ਆਮ ਜਿਹੜੇ ਖਿਡਾਰੀ ਹੁੰਦੇ ਉਹ ਘਰਾਂ 'ਚ ਦੁੱਬ ਕੇ ਬਹਿ ਜਾਂਦੇ ਆ, ਲੇਕਿਨ ਇਹ ਪੈਰਾ ਗੇਮ ਦੇ ਖਿਡਾਰੀਆਂ ਨੇ ਪੰਜਾਬ ਸਰਕਾਰ ਦੇ ਤੇ ਧੰਨਵਾਦ ਕੀਤਾ ਵੀ ਇਸ ਤਰ੍ਹਾਂ ਦੀ ਗੇਮਾਂ ਹਰ 6 ਮਹੀਨੇ ਬਾਅਦ ਹੋਵੇ ਤਾਂ ਉਹਨਾਂ ਦਾ ਹੌਸਲਾ ਵਧੇ, ਤਾਂ ਕਿ ਉਹ ਅੱਗੇ ਜਾ ਕੇ ਨੈਸ਼ਨਲ ਤੇ ਓਲੰਪਿਕ ਗੇਮਾਂ ਖੇਡ ਕੇ ਪੰਜਾਬ ਦਾ ਨਾਮ ਰੋਸ਼ਨ ਕਰ ਸਕੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.